ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਜੀ ਸਾਰੇ ਉੱਠ ਖੜ੍ਹੇ ਸੀਗੇ ਤੇ ਮੇਰੀ ਸਿਹਤ ਕੁਛ ਠੀਕ ਨਹੀਂ ਸੀਗੀ। ਮੇਰਾ ਪੇਟ ਦਰਦ ਕਰਦਾ ਸੀ, ਉਲਟੀਆਂ ਲੱਗੀਆਂ ਸੀਗੀਆਂ। ਇਸ ਕਰਕੇ ਮੈਂ ਕੱਲ੍ਹ ਕੋਈ ਵਲੋਗ ਨਹੀਂ ਬਣਾਇਆ। ਤੇ ਮੈਂ ਹੁਣ ਸੁੱਤੀ ਉੱਠੀ ਸੀਗੀ। ਉੱਠ ਕੇ ਤਾਂ ਮੈਂ ਚਾਹ ਲੱਗੀ ਸੀਗੀ ਬਣਾਉਣ। ਤਾਂ ਸਿਹਤ ਠੀਕ ਹੋਣ ਕਰਕੇ ਫਿਰ ਮੈਂ ਲੇਟ ਹੀ ਉੱਠੀ ਹਾਂ। ਹੁਣ ਮੈਂ ਇੱਥੇ ਬੱਚਿਆਂ ਲਈ ਤਾਂ ਆਪਣੇ ਲਈ ਚਾਹ ਬਣਾਉਂਗੀ, ਬਾਕੀਆਂ ਨੇ ਤਾਂ ਸਾਰਿਆਂ ਨੇ ਪੀ ਲਈ ਹੈਗੀ ਆ। ਬੱਚੇ ਰਹਿੰਦੇ ਆ ਤੇ ਮੈਂ ਰਹਿੰਦੀ ਆ ਚਾਹ ਨੂੰ। ਤੇ ਮੈਂ ਕਿਹਾ ਚੱਲ ਮੈਂ ਚਾਹ ਬਣਾ ਲੈਂਦੀ ਉਹਨਾਂ ਲਈ ਤਾਂ ਆਪਣੇ ਲਈ। ਇੱਥੇ ਮੈਂ ਚਾਹ ਰੱਖੀ ਹੋਈ ਆ। ਤੇ ਸਿਹਤ ਠੀਕ ਹੋਵੇ ਤਾਂ ਤਾਂ ਹੀ ਸਾਰਾ ਕੁਛ ਹੀ ਵਧੀਆ ਲੱਗਦਾ, ਨਹੀਂ ਤਾਂ ਕੁਛ ਨਹੀਂ ਚੰਗਾ ਲੱਗਦਾ। ਇਸ ਕਰਕੇ ਮੈਂ ਕੋਈ ਵਲੋਗ ਨਹੀਂ ਕੱਲ੍ਹ ਬਣਾਇਆ। ਤੇ ਚਾਹ ਬਣ ਗਈ ਆ ਆਪਣੀ, ਤੇ ਚਾਹ ਬਣ ਕੇ ਤਿਆਰ ਸੀ। ਬੱਚਿਆਂ ਨੂੰ ਚਾਹ ਦੇ ਦਿੱਤੀ ਆ ਤੇ ਹੁਣ ਮੈਂ ਲੱਗੀ ਆ ਚਾਹ ਪੀਣ। ਇੱਥੇ ਮੈਂ ਚਾਹ ਪੀ ਕੇ ਹਟੀ ਸੀ ਤਾਂ ਆਹ ਮੇਰੀਆਂ ਭੈਣਾਂ ਆ ਦੋਨੇ ਹੀ। ਫਿਰ ਇਹ ਰੋਟੀ ਪਕਾਉਣ ਲੱਗ ਪਈਆਂ ਇਹ ਲੋਹ 'ਤੇ, ਕਿਉਂਕਿ ਗੈਸ 'ਤੇ ਤਾਂ ਟਾਈਮ ਬਹੁਤ ਲੱਗਦਾ ਆ। ਇਸ ਕਰਕੇ ਇਹ ਸਵੇਰੇ ਸ਼ਾਮ ਭੱਠੀ 'ਤੇ, ਲੋਹ ਵੀ ਕਹਿ ਦਿੰਦੇ, ਭੱਠੀ ਵੀ ਕਹਿ ਦਿੰਦੇ ਆ, ਭੱਠੀ 'ਤੇ ਰੋਟੀਆਂ ਲਾਹੁੰਦੀਆਂ ਸੀਗੀਆਂ। ਇੱਧਰ ਤਾਨੀਆ ਜੇ ਸੁੱਤੀ ਉੱਠੀ ਆ, ਸੁੱਤੀ ਉੱਠ ਕੇ ਜੀ ਇਹ ਹੁਣ ਬਰੱਸ਼ ਕਰੂਗੀ। ਇੱਧਰ ਅੱਗ ਬਲਦੀ ਪਈ ਰੋਟੀ ਬਣਾਉਣੇ ਨੂੰ। ਇਹ ਲੋਹ ਦੇ ਉੱਤੇ ਹੁਣ ਇਹ ਰੋਟੀ ਪਕਾਉਣ ਲੱਗੀ ਆ ਤੇ ਅੱਗ ਬਾਲਦੀ ਸੀਗੀ।
ਬੋਲੋ ਕੁਛ।
ਇੱਥੇ ਵੱਡੇ ਤਾਂ ਸਾਰੇ ਕਹਿੰਦੇ ਚੱਲ ਰੋਟੀ ਖਾ ਲੈਂਦੇ ਆ, ਬੱਚਿਆਂ ਦੇ ਜ਼ਿਆਦਾ ਨਖਰੇ ਹੁੰਦੇ ਆ ਤੇ ਉਹ ਕਹਿੰਦੇ ਸਾਨੂੰ ਚਾਹ ਦੇ ਨਾਲ ਪਰੌਂਠੀਆਂ ਲਾ ਦਿਓ। ਇੱਥੇ ਨਮਕ ਵਾਲੀਆਂ ਪਰੌਂਠੀਆਂ ਬੱਚਿਆਂ ਲਈ ਆ, ਚਾਹ ਨਾਲ ਖਾ ਲੈਣਗੇ ਇੱਕ ਇੱਕ ਦੋ ਦੋ। ਤੇ ਮੁੜ ਕੇ ਫਿਰ ਦੁਪਹਿਰ ਨੂੰ ਦੇਖੀ ਜਾਊ ਕੀ ਬਣਦਾ ਕੀ ਨਹੀਂ ਬਣਦਾ। ਤੇ ਇੱਥੇ ਬੱਚਿਆਂ ਨੂੰ ਪਰੌਂਠੀਆਂ ਲਾਤੀਆਂ ਦੋ ਦੋ, ਤੇ ਆਪ ਤਾਂ ਚਲੋ ਅਸੀਂ ਸਬਜ਼ੀ ਨਾਲ ਰੋਟੀ ਖਾ ਹੀ ਲੈਣੀ ਆ। ਤੇ ਬੱਚਿਆਂ ਦਾ ਹੀ ਜ਼ਿਆਦਾ ਹੁੰਦਾ ਆ, ਨਖਰੇ ਬਹੁਤ ਕਰਦੇ ਬੱਚੇ, ਅਸੀਂ ਆਹ ਸਬਜ਼ੀ ਨਹੀਂ ਖਾਣੀ, ਆਹ ਨਹੀਂ ਖਾਣੀ ਹੈਗੀ।
ਆਪਣਾ ਲੱਗੀ ਹੋਈ ਆ ਕੂਲਰ ਸਾਫ਼ ਕਰਨ। ਇੱਧਰ ਨੀਨਾ ਆ, ਇਹ ਖਲਾਰਾ ਲੱਗੀ ਹੋਈ ਚੱਕਣ। ਦੇਖੋ ਖਲਾਰਾ ਕਿੰਨਾ ਪਿਆ ਹੋਇਆ ਆ, ਕਿਤੇ ਮੰਜੇ, ਕਿਤੇ ਬਿਸਤਰੇ। ਤੇ ਇਹ ਹੁਣ ਸਾਰਾ ਖਲਾਰਾ ਚੱਕਦੀ ਪਈ। ਇੱਧਰ ਰਾਣਾ ਕੂਲਰ ਧੋਣ ਲੱਗੀ ਹੋਈ ਆ ਕਿ ਕੂਲਰਾਂ ਨੂੰ ਨਾ ਰੋਜ਼ ਚਲਾਉਂਦੇ ਆ ਤੇ ਪਾਣੀ ਦੀ ਨਾ ਕਾਈ ਜਿਹੀ ਜੰਮ ਜਾਂਦੀ ਨਾ ਉੱਪਰ, ਇਸ ਕਰਕੇ ਵੀ ਹਵਾ ਇਹ ਠੰਡੀ ਨਹੀਂ ਮਾਰਦੇ ਹੈਗੇ। ਤੇ ਇੱਧਰ ਖੁਸ਼ੀ ਆ, ਖੁਸ਼ੀ ਵੀ ਅੱਜ ਠੀਕ ਨਹੀਂ ਹੈਗੀ। ਖੁਸ਼ੀ ਨੂੰ ਵੀ ਲੂਜ਼ ਮੋਸ਼ਨ, ਉਲਟੀਆਂ ਲੱਗੀਆਂ ਹੋਈਆਂ ਤੇ ਅਜੇ ਤੇ ਸੁੱਤੀ ਪਈ ਆ। ਇਹਦੀ ਸਿਹਤ ਅੱਜ ਠੀਕ ਨਹੀਂ ਹੈਗੀ ਤੇ ਇਹਨੂੰ ਠਾਲਿਆ ਨਹੀਂ। ਇੱਕ ਇਹਦੀ ਆ ਜਿਹੜੀ ਉਂਗਲ ਆ ਨਾ ਜੀ, ਇਹਦੀ ਉਂਗਲ ਦਰਵਾਜ਼ੇ ਦੇ ਵਿੱਚ ਆ ਗਈ। ਆਹ ਦੇਖੋ ਤੁਸੀਂ, ਇਹਦਾ ਆਹ ਨਹੁੰ ਕਾਲਾ ਹੋਇਆ ਪਿਆ ਐਨ। ਇਹ ਬੜਾ ਦਰਦ ਕਰਦਾ ਇਹਦਾ ਨਹੁੰ। ਇਹ ਹੁਣ ਇਹਦਾ ਨਹੁੰ ਲਿੱਥੂਗਾ ਸਾਰਾ, ਥੱਲੇ ਨਵਾਂ ਨਹੁੰ ਆਊਗਾ, ਫੇਰ ਇਹ ਜਾ ਕੇ ਠੀਕ ਹੋਣੀ ਆ। ਤੇ ਇੱਧਰ ਦੇਖੋ ਕਿੰਨਾ ਸਵੇਰੇ ਸਵੇਰੇ ਕਿੰਨਾ ਖਲਾਰਾ ਪਿਆ ਹੁੰਦਾ ਘਰਾਂ ਦੇ ਵਿੱਚ, ਕਿਤੇ ਕੂਲਰ, ਕਿਤੇ ਕੁਰਸੀਆਂ, ਕਿਤੇ ਕੁਛ। ਤੇ ਇੱਧਰ ਨੀਨਾ ਹੁਣ ਸਾਰਾ ਖਲਾਰਾ ਚੱਕ ਕੇ ਝਾੜੂ ਲਾਊਗੀ। ਅੰਦਰ ਬਾਹਰ ਝਾੜੂ ਲਾਉਂਦੀ ਪਈ ਆ ਇਹ। ਤੇ ਇੱਦਾਂ ਹੀ ਆ ਜੀ, ਰਲ ਮਿਲ ਕੇ ਕੰਮ ਕਰ ਲੈਂਦੀਆਂ ਹੈਗੀਆਂ। ਮੈਨੂੰ ਨਹੀਂ ਕਹਿੰਦੀਆਂ ਇੰਨਾ ਇਹ, ਕਿਉਂਕਿ ਮੇਰੀ ਸਿਹਤ ਨਹੀਂ ਠੀਕ ਰਹਿੰਦੀ, ਇਹਨਾਂ ਨੂੰ ਵੀ ਪਤਾ ਆ। ਫਿਰ ਇਹ ਆਪ ਹੀ ਕਰ ਲੈਂਦੀਆਂ ਦੋਨੇ ਜਾਣੀਆਂ। ਤੇ ਇਹ ਝਾੜੂ ਲਾਉਂਦੀ ਆ ਨੀਨਾ। ਇਹ ਜੀ ਛੋਟੀ ਭੈਣ ਆ ਮੇਰੀ ਨੀਨਾ ਜਿਹੜੀ ਆ, ਤੇ ਜਿਹੜੀ ਦੂਸਰੀ ਆ ਉਹਦਾ ਨਾਂ ਰਾਣੇ ਆ, ਉਹ ਇਹ ਤੋਂ ਵੱਡੀ ਆ ਤੇ ਮੈਂ ਸਾਰਿਆਂ ਤੋਂ ਵੱਡੀ ਆ। ਇਹ ਲੱਗੀ ਹੋਈ ਆ, ਰਾਣੇ ਲੱਗੀ ਹੋਈ ਆ ਬਾਹਰ ਫਰਸ਼ ਧੋਣ। ਇਹ ਰੋਜ਼ ਹੀ ਸਵੇਰ ਨੂੰ ਇੱਦਾਂ ਹੀ ਕਰਦੀਆਂ, ਝਾੜੂ ਵਿਹੜੇ 'ਚ ਘੱਟ ਲਾਉਂਦੀਆਂ ਆ, ਡਾਇਰੈਕਟ ਧੋ ਹੀ ਦਿੰਦੀਆਂ ਆ, ਕਿਉਂਕਿ ਐਨ ਧੋਣ ਦੇ ਨਾਲ ਨਾ ਐਨ ਸਾਫ਼ ਸੁਥਰਾ ਵਧੀਆ ਹੋ ਜਾਂਦਾ ਆ। ਇੱਧਰ ਦੁਪਹਿਰ ਖਿੜੀ ਲੱਗੀ ਹੋਈ ਆ, ਉੱਧਰ ਲੱਗਿਆ ਹੋਇਆ ਮਨੀ ਪਲਾਂਟ, ਨਾਲ ਗੁਲਾਬ ਦਾ ਬੂਟਾ ਲੱਗਿਆ ਹੋਇਆ ਆ। ਤੇ ਉਹਨਾਂ ਨੂੰ ਪਾਣੀ ਪਾਉਂਦੀ ਸੀ। ਬੂਟੇ ਵੀ ਅੱਜ ਕੱਲ੍ਹ ਗਰਮੀ ਦੇ ਵਿੱਚ ਐਨ ਸੁੱਕ ਜਾਂਦੇ, ਇਹਨਾਂ ਨੂੰ ਵੀ ਦੋ ਟਾਈਮ ਪਾਣੀ ਪਾਉਣਾ ਪੈਂਦਾ ਆ। ਇੱਧਰ ਮੰਮੀ ਮੇਰੇ ਲੱਗੇ ਹੋਏ ਆ, ਮੇਰੇ ਭਰਾ ਦਾ ਬਾਹਰੋਂ ਫੋਨ ਆਇਆ ਸੀ, ਉਹਦੇ ਨਾਲ ਗੱਲਾਂ ਕਰਨ। ਤੇ ਤੁਸੀਂ ਕਹਿੰਦੇ ਹੋਵੋਗੇ ਜੀ ਭਰਾ ਤਾਂ ਦਿਖਦਾ ਨਹੀਂ, ਨਾ ਭਰਜਾਈ ਦਿਖਦੀ ਆ। ਜੀ ਭਰਾ ਮੇਰਾ ਬਾਹਰ ਆ ਤੇ ਬੱਚੇ ਉਹ ਛੁੱਟੀਆਂ ਆਪਣੇ ਨਾਨਕਿਆਂ ਨੂੰ ਗਏ ਹੋਏ ਆ ਕੱਟਣ, ਤੇ ਨਾ ਉਹ ਵੀਡੀਓ ਵਿੱਚ ਆਉਣਾ ਨਹੀਂ ਚਾਹੁੰਦੇ ਜੀ। ਭਰਜਾਈ ਮੇਰੀ ਵੀਡੀਓ 'ਚ ਨਹੀਂ ਆਉਣਾ ਚਾਹੁੰਦੀ, ਇਸ ਕਰਕੇ ਆਪਾਂ ਨਹੀਂ ਲਈਦਾ ਉਹਨਾਂ ਨੂੰ। ਤੇ ਉਸ ਤੋਂ ਬਾਅਦ ਫਿਰ ਝਾੜੂ ਪੋਚੇ ਤੋਂ ਬਾਅਦ, ਥਾਂ ਧੋਣ ਤੋਂ ਬਾਅਦ ਫਿਰ ਹੁਣ ਇਹ ਭਾਂਡੇ ਧੋਂਦੀਆਂ ਪਈਆਂ ਆ। ਰੋਟੀ ਬਣਾਈ, ਝਾੜੂ ਲਾਇਆ, ਵਿਹੜਾ ਧੋਤਾ ਤੇ ਹੁਣ ਭਾਂਡੇ ਧੋਂਦੀਆਂ ਇਹ। ਧੁੱਪ ਦੇਖੋ ਤੁਸੀਂ ਕਿੰਨੀ ਆ, ਹਜੇ ਸਿਰਫ 8, 8:30 ਦਾ ਟਾਈਮ ਹੋਇਆ ਆ। ਧੁੱਪ ਇੱਦਾਂ ਜਿੱਦਾਂ ਕਿਤੇ 10, 11 ਵਜੇ ਹੁੰਦੇ ਆ।
ਇਹੀ ਆ ਜੀ ਪਿੰਡਾਂ ਵਿੱਚ ਕੰਮ ਤਾਂ, ਸਵੇਰੇ ਸਵੇਰੇ ਕੰਮ 9-10 ਵਜੇ ਵਿਹਲੇ ਹੋ ਜਾਂਦੇ, ਮੁੜ ਕੇ ਸ਼ਾਮ ਨੂੰ ਹੁੰਦਾ ਆ। ਤੇ ਸ਼ਹਿਰਾਂ 'ਚ ਇੱਦਾਂ ਨਹੀਂ ਆ ਜੀ। ਸ਼ਹਿਰਾਂ 'ਚ ਤਾਂ ਪਹਿਲਾਂ ਸਵੇਰੇ ਬਣਾਓ, ਫਿਰ ਦੁਪਹਿਰੇ ਵੀ ਬਣਾਉਣੇ ਪੈਂਦਾ ਆ, ਫਿਰ ਸ਼ਾਮ ਨੂੰ, ਫਿਰ ਰਾਤ ਨੂੰ ਵੀ। ਤੇ ਇਹ ਦੋਨੇ ਹੁਣ ਭਾਂਡੇ ਧੋਂਦੀਆਂ ਸੀ ਇੱਥੇ। ਫਿਰ ਇਹ ਉਹ ਭਾਂਡੇ ਧੋਂਦੀਆਂ ਸੀ ਦੋਨੇ, ਤੇ ਮੰਮੀ ਕਹਿੰਦੇ ਚੱਲ ਹੁਣ ਰੋਟੀ ਦੇ ਨਾਲ ਸਬਜ਼ੀ ਸੁਬਜ਼ੀ ਹੈ ਨਹੀਂ ਸੀਗੀ ਕੋਈ, ਰਾਤੀ ਥੋੜ੍ਹੀ ਬਣਾਈ ਸੀ ਉਨੀ ਕੁ ਹੀ। ਤੇ ਫਿਰ ਇੱਧਰ ਟੀਂਡੇ ਸੀਗੇ ਪਏ, ਹੁਣ ਮੈਂ ਟੀਂਡੇ ਮੰਮੀ ਤੇ ਮੈਂ ਦੋਨੇ ਸੀ ਕਿ ਚੱਲ ਸਬਜ਼ੀ ਕੱਟ ਲੈਂਦੇ ਅਸੀਂ। ਉਹੀ ਮੰਮੀ ਨੂੰ ਮੈਂ ਦਿਖਾਉਂਦੀ ਸੀ, ਮੈਂ ਕਿਹਾ ਮੰਮੀ ਟੀਂਡੇ ਪੱਕੇ ਹੋਏ ਆ, ਵਿੱਚ ਬੀਆਂ ਵਾਲੇ ਟੀਂਡੇ ਸੀਗੇ ਤੇ ਪੱਕੇ ਹੋਏ ਟੀਂਡੇ ਸੀਗੇ। ਉਹ ਉੱਪਰ ਇਹ ਖੁਸ਼ੀ ਬੈਠੀ ਆ, ਉਹਦੀ ਰੋਟੀ ਜੀ ਅੱਜ ਬੰਦ ਕਰਤੀ, ਉਹਨੂੰ ਰੋਟੀ ਨਹੀਂ ਦੇਣੀ, ਉਹ ਬ੍ਰੈਡ ਖਾ ਰਹੀ ਆ ਚਾਹ ਦੇ ਨਾਲ। ਚਲੋ ਜੀ, ਰੋਟੀ ਪਾਣੀ ਖਾ ਕੇ ਸਾਰਾ ਕੁਛ ਕਰਕੇ ਹੁਣ ਆ ਗਈ ਆ ਜਿੰਮੀ ਹੈ, ਜਿੰਮੀ ਹੈ ਜੀ। ਤੇ ਇਹ ਵੀ ਬਾਹਰੋਂ ਐਨ ਗੰਦੀ ਗੁੰਦੀ ਹੋ ਕੇ, ਗੰਦੀ ਗੁੰਦੀ ਹੋ ਜਾਂਦੀ ਹੈ ਵੀ। ਤੇ ਹੁਣ ਨੀਨਾ ਇਹਨੂੰ ਕਹਿੰਦੀ ਹੁਣ ਸਾਰਾ ਕੰਮ ਹੋ ਗਿਆ ਆ, ਚਲੋ ਹੁਣ ਇਹਨੂੰ ਵੀ ਨਵਾ ਦਿੰਨੇ ਆ। ਤੇ ਇੱਥੇ ਨੀਨਾ ਜਿੰਮੀ ਨੂੰ ਨਵਾਉਣ ਲੱਗੀ ਹੋਈ ਆ। ਮੇਰੀ ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਦੱਸਿਓ ਜੀ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਪਲੀਜ਼, ਮੈਨੂੰ ਤੁਹਾਡੇ ਪਿਆਰ ਦੀ ਬੜੀ ਲੋੜ ਆ ਜੀ। ਮਿਲਦੇ ਆ ਜੀ ਅਗਲੇ ਵਲੌਗ ਦੇ ਵਿੱਚ। ਇੱਥੇ ਮੈਂ ਵਲੌਗ the and ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।